ਅੱਗੇ ਭਾਈ ਚੋਰ ਹੁੰਦੇ, ਹਾਂ। ਚੋਰੀ ਕਰਦੇ ਹੁੰਦੇ। ਚੋਰੀ ਕੀ ਕਰਦੇ ਹੁੰਦੇ? ਕਿਸੇ ਦਾ ਬਲਦ ਖੋਹ ਲਿਆ, ਕਿਸੇ ਦੀ ਘੋੜੀ ਖੋਹ ਲਈ, ਹਾਂ। ਕਿਸੇ ਦਾ ਊਠ ਖੋਹ ਲਿਆ। ਚੋਰੀ ਕਰਦੇ ਹੁੰਦੇ ਜਦੋਂ ਇੱਕ ਅੰਨ੍ਹਾ ਹੁੰਦਾ ਪਿੰਡ 'ਚ, ਅੰਨ੍ਹਾ ਕੀ ਕਰਦਾ? ਰਾਹ 'ਚ ਮੰਜਾ ਡਾਹ ਲੈਂਦਾ। ਅੱਗੇ ਕਿਹੜਾ ਗੱਡੀਆਂ ਹੁੰਦੀਆਂ, ਨਾ ਮੋਟਰ, ਨਾ ਗੱਡੀ, ਨਾ ਮੋਟਰਸਾਈਕਲ, ਕੁਛ ਨਹੀਂ ਹੁੰਦੀ। ਅੰਨ੍ਹਾ ਮੰਜੇ ਤੇ ਪਿਆ ਹੁੰਦਾ, ਜਦੋਂ ਕੋਈ ਆਉਂਦਾ ਅੰਨ੍ਹਾ ਖੰਗੂਰਾ ਮਾਰ ਦਿੰਦਾ। ਹਾਂ। ਉਸੇ ਪਿੰਡ ਦੀਆਂ ਦੋ ਪਾਰਟੀਆਂ ਤੀਆਂ ਚੋਰੀ ਕਰਨ ਵਾਲੀਆਂ। ਉਹ ਜਦੋਂ ਪਹਿਲੀ ਪਾਰਟੀ ਲੰਘਣ ਲੱਗੀ, ਇੱਕ ਬੋਲਦਾ ਮੇਰੇ ਵਰਗਾ, ਕਹਿੰਦਾ, "ਮੁੰਡਿਓ, ਆਪਾਂ ਅੰਨ੍ਹੇ ਨੂੰ ਨਾਲ ਨਾ ਲੈ ਚੱਲੀਏ?" ਇੱਕ ਬੋਲਦਾ ਐ, ਕਹਿੰਦਾ, "ਇਹਨੂੰ ਦਿਖੇ ਨਾ ਭਲੇ ਯਾਰ, ਆਪਾਂ ਨੇ ਕੀ ਕਰਾਉਣਾ ਐ।" ਗਾਹਾਂ ਵਗ ਗਏ। ਗਾਹਾਂ ਵਗ ਗਏ, ਜਦੋਂ ਦੂਜੀ ਪਾਰਟੀ ਆ ਗਈ, ਇੱਕ ਬੋਲਦਾ, ਕਹਿੰਦਾ, "ਅੰਨ੍ਹੇ ਨੂੰ ਨਾਲ ਨਾ ਲੈ ਚੱਲੀਏ?" ਕਹਿੰਦਾ, "ਲੈ ਚਲੋ ਯਾਰ, ਕੰਮ ਹੀ ਦੇਊਗਾ।" ਹਾਂ। ਫੜ ਕੇ ਅੰਨ੍ਹਾ ਨਾਲ ਰਲਾ ਲਿਆ। ਅੰਨ੍ਹੇ ਨੂੰ ਕਹਿੰਦੇ ਵੀ ਪਿੰਡ ਦੇ ਵਿੱਚ ਉੱਥੇ ਚੌਂਤਰਾ ਜਿਹਾ ਬਣਿਆ ਹੋਇਆ ਸੀ। ਪਹਿਲੀ ਪਾਰਟੀ ਦੇ ਚੋਰਾਂ ਦੀ ਪਿੰਡ 'ਚ ਵੜ ਗਈ, ਉਹਨਾਂ ਨੇ ਅੰਨ੍ਹਾ ਬਿਠਾਤਾ ਚੌਂਤਰੇ ਤੇ। ਅੱਛਾ। ਜਦੋਂ ਅੰਨ੍ਹਾ ਚੌਂਤਰੇ ਤੇ ਬਿਠਾ ਲਿਆ, ਪਹਿਲਾਂ ਵਾਲੀ ਪਾਰਟੀ ਤਾਂ ਘੋੜੀ ਖੋਲ੍ਹ ਕੇ ਲਿਆ ਕੇ ਅੰਨ੍ਹੇ ਨੂੰ ਫੜਾਤੀ। ਫੜਾਤੀ ਜਦੋਂ ਅੰਨ੍ਹੇ ਨੂੰ, ਕਹਿੰਦੇ, "ਲੈ ਵੀ ਅੰਨ੍ਹਿਆ, ਘੋੜੀ ਫੜ ਲੈ।" ਕਹਿੰਦਾ, "ਲਿਆਓ ਜੀ।" ਉਹਦੇ ਬਾਅਦ ਕੀ ਹੋਇਆ ਭਾਈ, ਜਿਹੜੇ ਅੰਨ੍ਹੇ ਨੂੰ ਲਿਆਏ ਤੇ ਨਾ, ਜਿਹੜੇ ਘੋੜੀ ਦੇ ਕੇ ਗਏ ਤੇ, ਉਹ ਆ ਗਏ। ਜਦੋਂ ਉਹ ਆ ਗਏ ਭਾਈ, ਕਹਿੰਦੇ ਵੀ ਅੰਨ੍ਹਿਆ ਘੋੜੀ? ਕਹਿੰਦਾ, "ਵੇਚਤੀ।" ਕਹਿੰਦਾ, "ਕਿੰਨੇ ਦੀ?" ਕਹਿੰਦਾ, "ਜਿੰਨੇ ਦੀ ਲਈ ਤੀ ਓਨੇ ਦੀ ਵੇਚਤੀ।" ਕਹਿੰਦਾ, "ਨਾ ਕੁਛ ਦਿੱਤਾ, ਨਾ ਕੁਛ ਲਿਆ।" ਕਹਿੰਦਾ, "ਘੋੜੀ ਵੇਚਤੀ।"
ਦੂਜੀ ਪਾਰਟੀ ਲੈ ਗਈ ਚੱਕ ਕੇ।
ਹਾਂ।